ਉਹਨਾਂ ਨੂੰ ਪਤਾ ਸੀ ਇਹ ਕੌਮ ਜਿਹੜੀ ਕਿਸੇ ਦੀ ਗੁਲਾਮੀ ਪਸੰਦ ਨਹੀਂ ਕਰਦੀ, ਇਹ ਕੌਮ ਕਿਵੇਂ ਮਾਰੀ ਜਾਵੇ, ਕਿਹੜੇ ਤਰੀਕੇ ਦੇ ਨਾਲ ਮਾਰੀ ਜਾਵੇ। ਉਹਨੂੰ ਅੰਗਰੇਜ਼ਾਂ ਨੇ ਸੋਚਿਆ ਸੀ ਤੁਹਾਨੂੰ ਕਿਵੇਂ ਮਾਰਿਆ ਜਾਵੇ, ਅੱਜ ਤੁਹਾਡੇ ਆਪਣੇ ਸੋਚਣ ਡਏ ਨੇ ਤੁਹਾਨੂੰ ਕਿਵੇਂ ਮਾਰਿਆ ਜਾਵੇ। ਵੱਖਰੀ ਗੱਲ ਆ ਵੀ ਅਸੀਂ ਨਾ ਸੋਚੀਏ, ਜਿਨ੍ਹਾਂ ਨੇ ਤੁਹਾਨੂੰ ਮਾਰਨਾ ਉਹ ਬਹੁਤ ਕੁਝ ਸੋਚ ਕੇ ਬੈਠੇ ਆ। ਪਤਾ ਕਿਵੇਂ ਮਾਰਨ ਡਏ ਆ? ਹੁਣ ਇੱਕ ਉਹਨਾਂ ਨੇ ਪਾਲਿਸੀ ਲਿਆਂਦੀ ਜਿਹਨੂੰ ਆਪਾਂ ਕਹਿੰਦੇ landpoling. ਉਹ ਪਾਲਿਸੀ ਕੀ ਆ, ਤੁਸੀਂ ਪੜ੍ਹਿਓ, ਜੇ ਨਹੀਂ ਪੜ੍ਹੀ ਤੇ ਮੈਂ ਸ਼ਾਰਟਕਟ ਰੂਪ ਵਿੱਚ ਹੀ ਬੇਨਤੀ ਕਰਦਾ ਵੀ ਤੁਹਾਨੂੰ ਉਹਨਾਂ ਮਾਰਨਾ ਕਿਹੜੇ ਤਰੀਕੇ ਨਾਲ। ਅਠਾਈ ਹਜ਼ਾਰ ਸੱਤ ਸੌ ਦਸ ਏਕੜ ਵਿੱਚ ਚੰਡੀਗੜ੍ਹ ਆ। ਫੇਰ ਨੋਟ ਕਰਿਓ, ਅਠਾਈ ਹਜ਼ਾਰ ਸੱਤ ਸੌ ਦਸ ਏਕੜ ਵਿੱਚ ਚੰਡੀਗੜ੍ਹ, ਇੱਕ ਸੌ ਚੌਦਾਂ ਕਿਲੋਮੀਟਰ ਸਕੁਏਅਰ ਏਰੀਆ, ਇਕੱਤੀ ਪਿੰਡ ਉਜਾੜ ਕੇ ਚੰਡੀਗੜ੍ਹ ਬਣਾਇਆ ਸੀ, ਇਕੱਤੀ ਪਿੰਡ ਉਜਾੜ ਕੇ। ਤੇ ਜਿਹੜੀ ਹੁਣ ਤੁਹਾਡੀ ਜ਼ਮੀਨ ਉਹਨਾਂ ਕਬਜ਼ੇ 'ਚ ਕਰਨੀ ਆ ਨਾ, ਉਹ ਜ਼ਮੀਨ ਹੈ ਪੈਂਹਠ ਹਜ਼ਾਰ ਏਕੜ, ਜਿਹਦੇ ਵਿੱਚ ਤਿੰਨ ਚੰਡੀਗੜ੍ਹ ਵਸਾਏ ਜਾ ਸਕਣਗੇ, ਤਿੰਨ ਚੰਡੀਗੜ੍ਹ। ਪੰਜਾਬ ਦਾ ਬੇੜਾ ਤੇ ਅੱਗੇ ਗਰਕ ਕੀਤਾ। ਸਾਡੇ ਦੇਸ਼ ਵਿੱਚ ਇਕੱਤੀ ਪਰਸੈਂਟ ਸ਼ਹਿਰੀਕਰਨ ਆ, ਇਕੱਤੀ ਪਰਸੈਂਟ, ਜਿਹਦੇ ਵਿੱਚੋਂ ਤਰਤਾਲੀ ਪਰਸੈਂਟ ਕੱਲਾ ਪੰਜਾਬ ਵਿੱਚ ਸ਼ਹਿਰੀਕਰਨ ਆ, ਤਰਤਾਲੀ ਪਰਸੈਂਟ। ਫਿਰ ਤੁਹਾਨੂੰ ਲਾਲਚ ਪਤਾ ਕੀ ਦੇਣ ਡਏ ਆ? ਵੀ ਤੁਹਾਨੂੰ ਇੱਕ ਕਿੱਲੇ ਦਾ ਇੱਕ ਲੱਖ ਮੁਆਵਜ਼ਾ ਸਾਲ ਦਾ ਦਿੱਤਾ ਜਾਵੇਗਾ। ਇੱਕ ਕਿੱਲੇ ਦਾ ਇੱਕ ਲੱਖ ਬਣਦੇ ਪਤਾ ਕਿੰਨੇ ਆ? ਛੇ ਸੌ ਚਾਲੀ ਕਰੋੜ ਰੁਪਈਆ ਬਣਦਾ, ਛੇ ਸੌ ਚਾਲੀ ਕਰੋੜ। ਤੇ ਇੰਨਾ ਰੁਪਈਆ ਆਉਣਾ ਕਿੱਥੋਂ ਆ? ਸੰਗਤ ਦੇ ਕੋਲ ਤੇ ਆਨੰਦ, ਮਾਫ ਕਰਨਾ, ਸਰਕਾਰ ਦੇ ਕੋਲ ਤੇ ਆਨੰਦਪੁਰ ਸਾਹਿਬ ਬਣਾਉਣ ਵਾਸਤੇ ਸੜਕ ਹੈ ਨਹੀਂ, ਉਹ ਤੇ ਬਾਬਾ ਸਤਨਾਮ ਸਿੰਘ ਬਣਾਉਣ ਡਿਆ, ਜਿੱਥੇ ਸੌ ਕਰੋੜ ਰੁਪਈਏ ਤੋਂ ਵੱਧ ਲੱਗਣਾ। ਉਹ ਕਾਰ ਸੇਵਾ ਵਾਲਾ ਮਹਾਂਪੁਰਖ ਉਹ ਤੇ ਸੜਕਾਂ ਬਣਾਉਣ ਡਿਆ ਆ, ਕਾਰ ਸੇਵਾ ਵਾਲੇ ਮਹਾਂਪੁਰਖ ਉਹ ਤੇ ਸਕੂਲ ਬਣਾਉਣ ਡਿਆ। ਜਿਹੜੇ ਕੰਮ ਸਰਕਾਰ ਦੇ ਸੀਗੇ ਉਹ ਕਾਰ ਸੇਵਾ ਵਾਲੇ ਮਹਾਂਪੁਰਖ ਕਰਨ ਡਿਆ। ਤੁਹਾਡੇ ਕੋਲ ਤੇ ਸੜਕਾਂ ਬਣਾਉਣ ਨੂੰ ਪੈਸੇ ਨਹੀਂ ਹੈਗੇ, ਛੇ ਸੌ ਚਾਲੀ ਕਰੋੜ ਰੁਪਈਆ ਤੁਸੀਂ ਕਿੱਥੋਂ ਦੋਗੇ? ਪਤਾ ਕਿੱਥੋਂ ਦੇਣਗੇ? ਤੁਹਾਡੀਆਂ ਹੀ ਜ਼ਮੀਨਾਂ ਤੇ ਤੁਹਾਡੀਆਂ ਹੀ ਜ਼ਮੀਨਾਂ ਤੇ ਅਗਲਿਆਂ ਨੇ ਲੋਨ ਲੈਣਾ, ਤੁਹਾਡੀਆਂ ਹੀ ਜ਼ਮੀਨਾਂ ਤੇ। ਵਾਹ ਨੀ ਸਰਕਾਰੇ, ਸਾਡੇ ਛਿੱਤਰ ਤੇ ਸਾਡੇ ਹੀ ਮਾਰੇ। ਇਹ ਕੁਝ ਕਰਨਾ ਤੇ ਪਤਾ ਕੀ ਕਹਿੰਦਾ ਆ? ਜਿਹੜਾ ਆਪਣੀ ਜ਼ਮੀਨ ਦੇਵੇਗਾ ਉਹਨੂੰ ਇੱਕ ਹਜ਼ਾਰ ਗਜ ਜਗ੍ਹਾ ਘਰ ਵਾਸਤੇ ਤੇ ਸੌ ਗਜ ਜਗ੍ਹਾ ਉਹਨੂੰ ਬਿਜ਼ਨਸ ਕਰਨ ਵਾਸਤੇ। ਮੈਨੂੰ ਕੋਈ ਬੰਦਾ ਕਵੇ ਵੀ ਤੈਨੂੰ ਮੈਂ ਲਿਆ ਦਿੰਦਾ ਸੱਤ ਹਜ਼ਾਰ ਇੱਟ ਸੀਮੈਂਟ, ਦੂਜਾ ਬੰਦਾ ਕਵੇ ਮੇਰਾ, ਤੇ ਰੇਤ ਤੁਹਾਡੇ ਵਿੱਚੋਂ ਕੋਈ ਉੱਠ ਕੇ ਕਵੇ ਵੀ ਲਾਲੂ ਘੁੰਮਣਾ ਰੇਤ ਦੀ ਟਰਾਲੀ ਮੇਰੀ, ਤੁਹਾਡੇ ਵਿੱਚੋਂ ਕੋਈ ਕਹਿੰਦਾ ਬਜਰੀ ਮੇਰੀ, ਸਰੀਆ ਮੇਰਾ, ਤੁਸੀਂ ਮੈਨੂੰ ਪਾ ਦਿਓ ਦੁਕਾਨ। ਜੇਬੇ ਮੇਰੇ 'ਚ ਦਸ ਰੁਪਈਏ ਵੀ ਨਹੀਂ, ਮੈਂ ਦੁਕਾਨ 'ਚ ਡੰਗਰ ਬੰਨਣੇ ਆ।
ਦੁਕਾਨ ਵਿੱਚ ਮੁੜ ਕੇ ਰਾਸ ਪਾਉਣ ਵਾਸਤੇ ਵੀ ਤੇ ਕੋਈ ਨਾ ਕੋਈ ਚਾਹੀਦਾ ਨਾ। ਤੁਹਾਡੇ ਕੋਲੋਂ ਚਾਲੀ ਚਾਲੀ ਕਿੱਲੇ ਜ਼ਮੀਨ ਲੈ ਕੇ, ਦਸ ਦਸ ਕਿੱਲੇ ਜ਼ਮੀਨ ਲੈ ਕੇ ਤੁਹਾਨੂੰ ਇੱਕ ਹਜ਼ਾਰ ਗਜ ਦਾ ਪਲਾਟ ਦੇਣਗੇ ਰਹਿਣ ਵਾਸਤੇ ਤੇ ਸੌ ਗਜ ਦਾ ਲਾ ਲਓ, ਕੋਈ ਨਾ ਕੋਈ ਬਿਜ਼ਨਸ ਸ਼ੁਰੂ ਕਰ ਲਓ। ਇਹ ਤੁਹਾਨੂੰ ਮਾਰਨ ਦੀਆਂ ਤਿਆਰੀਆਂ। ਹੁਣ ਸਫਾਈ ਤੇ ਭਗਵੰਤ ਮਾਨ ਵੀ ਦੇਈ ਜਾ ਰਿਹਾ ਵੀ ਇਹ ਪਾਲਿਸੀ ਬਹੁਤ ਵਧੀਆ, ਪਰ ਜੇ ਪਾਲਿਸੀ ਵਧੀਆ ਹੋਵੇ ਤੇ ਜੱਟ ਵਿਚਾਰੇ ਡਾਂਗਾਂ ਕਿਉਂ ਖਾਣ ਪੁਲਿਸ ਵਾਲਿਆਂ ਦੇ ਕੋਲ? ਜੇ ਪਾਲਿਸੀ ਵਧੀਆ ਹੋਵੇ ਤੇ ਜੱਟ ਵਿਚਾਰੇ ਅੱਗੇ ਅੜ ਕੇ ਡਾਂਗਾਂ ਕਾਹਦੇ ਵਾਸਤੇ ਖਾਣ? ਤੁਹਾਨੂੰ ਉਦੋਂ ਵੀ ਮਾਰਿਆ ਗਿਆ ਤੇ ਤੁਹਾਨੂੰ ਅੱਜ ਵੀ ਮਾਰਿਆ ਜਾ ਰਿਹਾ। ਜਾਗਾਂਗੇ ਕਦੋਂ ਅਸੀਂ ਭਾਈ? ਇਸ ਕਰਕੇ ਮੇਰੀ ਬੇਨਤੀ ਹੈ, ਜਾਗਣਾ ਪਵੇਗਾ। ਨਹੀਂ ਜਾਗੋਗੇ, ਪੰਜਾਬ ਤੇ ਅੱਗੇ ਚਿੜੀ ਦੇ ਪਹੁੰਚੇ ਜਿੰਨਾ ਰਹਿ ਗਿਆ ਨਾ, ਤੁਹਾਡੇ ਕੋਲ ਇਹ ਵੀ ਨਹੀਂ ਜੇ ਰਹਿਣ ਦੇਣਾ।